ਤਗਾ ਲਾਈਆਂ ਕਿਸਾਨ ਕੁੱਟੇ ਕਿਸਾਨਾਂ ਨੂੰ ਠਾਣੇ ਦੇ ਵਿੱਚ ਬੰਦ ਕੀਤਾ ਰੇਤ ਦੀ ਖੱਡ ਲੱਗਣ ਕਾਰਨ ਕੁਮਾਦੇ ਥੱਲੇ ਬੰਨ ਰੁੜਿਆ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ ਸਾਡਾ ਕਿਸਾਨ ਡੁੱਬ ਗਿਆ ਝੋਨੇ ਦੀ ਬਰਬਾਦੀ ਹੋ ਗਈ ਜਾਂ ਕੋਈ ਨਸ਼ਾ ਵੇਚ ਰਿਆ ਜਦੋਂ ਕੋਈ ਜਾ ਕੇ ਦੱਜਦਾ ਸਾਡੇ ਕੋਲੇ ਮੁਲਾਜ਼ਮ ਹੈ ਨਹੀਂ ਤੇ ਕੱਲ ਇਹਨੇ ਮੁਲਾਜ਼ਮ ਕਿੱਥੋਂ ਆ ਗਏ ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਹੀ ਸਤਕਾਰਯੋਗ ਉਹ ਨਾਲ ਦੇ ਕੱਦ ਤੋਂ ਵੱਧ 6-6 ਫੁੱਟ ਡਾਂਗਾ ਫੜੀਆਂ ਸੀ ਇਹ ਘਾਟੂ ਬਿਲਕੁਲ ਸਾਡੇ ਵਾਸਤੇ ਘਾਤਕ ਕਿਸਾਨ ਮਾਰੂ ਨੀਤੀ ਘਾਟਾ ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ ਰੇਤੇ ਦੀ ਖੱਡ ਦਾ ਵਿਰੋਧ ਕਰਦੇ ਕਿਸਾਨਾਂ ਦੇ ਉੱਤੇ ਬੀਤੇ ਕੱਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ ਪੱਗਾਂ ਲੱਥੀਆਂ ਇਸ ਮੌਕੇ ਕਿਸਾਨਾਂ ਨੂੰ ਧੂਧੂਕੇ ਬਸਾਂ ਦੇ ਵਿੱਚ ਵੀ ਸੁੱਟਿਆ ਗਿਆ ਜਿਸ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਰੋਜ਼ ਪ੍ਰਦਰਸ਼ਨ ਕੀਤਾ ਗਿਆ ਸਰਕਾਰ ਦੇ ਖਿਲਾਫ ਤੇ ਉਹਨਾਂ ਦੇ ਵੱਲੋਂ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਕਿਸੇ ਵੀ ਕੀਮਤ ਦੇ ਉੱਤੇ ਇਹ ਖੱਡ ਨਹੀਂ ਚੱਲਣ ਦੇਣਗੇ ਉਹਨਾਂ ਕਿਹਾ ਕਿ ਬੀਤੇ ਕੁਝ ਸਾਲ ਪਹਿਲਾਂ ਦਰਿਆ ਦਾ ਬੰਨ ਟੁੱਟਣ ਕਾਰਨ ਵੱਡੀ ਤਬਾਹੀ ਹੋਈ ਸੀ ਤੇ ਇਹ ਬੰਨ ਟੁੱਟਣ ਦਾ ਵੱਡਾ ਕਾਰਨ ਹੀ ਇਹ ਸੀ ਕਿ ਇੰਨਾ ਥਾਂ ਦੇ ਉੱਤੇ ਨਜਾਇਜ਼ ਮਾਈਨਿੰਗ ਹੁੰਦੀ ਸੀ ਉਹਨਾਂ ਨੇ ਕਿਹਾ ਕਿ ਉਹ ਕਿਸੇ ਵੀ ਕੀਮਤ ਦੇ ਉੱਤੇ ਜੋ ਸਰਕਾਰ ਦੇ ਵੱਲੋਂ ਇਹ ਰੇਤ ਦੀ ਖੱਡ ਲਗਾਈ ਜਾ ਰਹੀ ਹੈ ਉਸ ਨੂੰ ਚੱਲਣ ਨਹੀਂ ਦਿੱਤਾ ਜਾਵੇਗਾ। ਹਨ ਜੀ ਪ੍ਰਧਾਨ ਜੀ ਜਿਹੜੇ ਸਬੰਧ ਵਿੱਚ ਮੀਟਿੰਗ ਕੀਤੀ ਜਾ ਰਹੀ ਕੀ ਕਾਰਨ ਕੀ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਛਰਚ ਕਮੇਟੀ ਪੰਜਾਬ ਕੋਟ ਬੁੱਟੇ ਦਾ ਸੂਬਾ ਵਿਦਿ ਸਕਤਰ ਸਾਹਿਬ ਸਿੰਘ ਸੁਭਰਾ ਮੈਂ ਇੱਥੇ ਪ੍ਰੈਸ ਭਾਈ ਚਾਰਾ ਸਾਡਾ ਚੌਥਾ ਥੰਮ ਸਤਿਕਾਰਯੋਗ ਆ ਜਿਹੜਾ ਸਾਡੀ ਆਵਾਜ਼ ਨੂੰ ਦੁਨੀਆ ਦੇ ਕੋਨਿਆਂ ਵਿੱਚ ਬਲੰਦ ਕਰਦਾ ਮੈਂ ਤੇ ਸੁਭਰਾ ਨਗਰ ਪਹੁੰਚ ਤੇ ਇਹਨਾਂ ਦਾ ਧੰਨਵਾਦ ਕਰਦਾ ਪ੍ਰੈਸ ਭਾਈ ਚਰੇ ਦਾ ਜਿਹੜੀ ਸਰਕਾਰ ਆ ਇਹਦੇ ਕੋਈ ਹੱਥ ਠੀਕ ਨਹੀਂ ਇਹ ਪਿਛਲੇ ਸਮੇਂ ਦੇ ਵਿੱਚ ਜਦੋਂ ਫਲੱਡ ਆਇਆ ਬੰਨ ਰੁੜਿਆ ਉਹ ਕਿਉਂ ਰੁੜਿਆ ਉੱਥੇ ਖੱਡ ਜਿਹੜੀ ਰੇਤ ਦੀ ਖੱਡ ਉਹ ਲੱਗੀ ਸੀ ਰੇਤ ਦੀ ਖੱਡ ਲੱਗਣ ਕਾਰਨ ਕੁਮਾਦੇ ਥੱਲੇ ਬੰਨ ਰੁੜਿਆ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ ਸਾਡਾ ਕਿਸਾਨ ਡੁੱਬ ਗਿਆ ਝੋਨੇ ਦੀ ਬਰਬਾਦੀ ਹੋ ਗਈ ਇਹ ਪੰਜਾਬ ਸਰਕਾਰ ਨੇ ਇੱਕ ਨਵਾਂ ਪਹਿਹਾਨ ਨਹੀਂ ਦਿੱਤਾ ਜਿਹੜੀ ਵਰਵੜ ਕੂਟ ਦੇ ਦਾਅਵੇ ਕਰਦੀ ਸੀ ਅੱਜ ਜਿਹੜੀ ਰੇਤ ਦੀ ਖਾਡਾ ਮਹਿੰਗਾ ਸਰਕਾਰ ਜਦੋਂ ਅਸੀਂ ਜਾਣੇ ਆ ਭਈ ਫਲਾਨੇ ਥਾਂ ਤੇ ਕੋਈ ਵਾਰਦਾਤ ਹੋਈ ਆ ਜਾਂ ਕੋਈ ਨਸ਼ਾ ਵੇਚ ਰਿਆ ਜਦੋਂ ਕੋਈ ਜਾ ਕੇ ਦੱਜਿਆ ਤਾਂ ਸਾਡੇ ਕੋਲੇ ਮੁਲਾਜ਼ਮਾਂ ਨਹੀਂ ਤੇ ਕੱਲ ਇਨੇ ਮੁਲਾਜ਼ਮ ਕਿੱਥੋਂ ਆ ਗਏ ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਹੀ ਸਤਿਕਾਰਯੋਗ ਉਹਨਾਂ ਆਪ ਦੇ ਕੱਦ ਤੋਂ ਵੱਧ 6 ਫੁੱਟ ਡਾਂਗਾ ਫੜੀਆਂ ਸੀ ਮਤਲਬ ਕਹਿਣ ਦਾ ਕੱਲ ਮੁਲਾਜ਼ਮ ਜਿਹੜੀ ਕੱਲ ਕਿੱਥੋਂ ਆਏ ਤੇ ਕਿਸਾਨਾਂ ਦੀਆਂ ਪੱਗਾਂ ਲਾਈਆਂ ਕਿਸਾਨ ਕੁੱਟੇ ਕਿਸਾਨਾਂ ਨੂੰ ਠਾਣਿਆਂ ਦੇ ਵਿੱਚ ਬੰਦ ਕੀਤਾ ਇਹ ਜਿਹੜੀ ਖਾਡਾ ਜਸੇ ਬੰਦੀਆਂ ਦਾ ਏਕਾਵਾ 6 ਜਸੇ ਬੰਦੀਆਂ ਦਾ ਇਹ ਖਾਡ ਬਿਲਕੁਲ ਸਾਡੇ ਵਾਸਤੇ ਘਾਤ ਕਾ ਕਿਸਾਨ ਮਾਰੂ ਨੀਤੀ ਘਾਟਾ ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ ਸਾਡਾ ਅੱਜ ਸਭਰਾ ਦੇ ਵਿੱਚ ਸਾਰੀਆਂ ਜਸੇਬੰਦੀਆਂ ਦਾ ਕੱਟਾ ਕਿਸਾਨ ਛਰਚ ਕਮੇਟੀ ਪੰਜਾਬ ਕੋਟ ਬੁੱਢਾ ਜਸੇਬੰਦੀ ਨੇ ਸਰਦਾਰ ਸੁਖਵਿੰਦਰ ਸਿੰਘ ਸਭਰਾ ਨੂੰ ਦੱਸ ਦਿੱਤਾ ਵਾ ਵੀ ਜਿਹੜੀ ਇਹ ਗਵਾਹੀ ਆ ਤੁਸੀਂ ਅੱਗੇ ਲਾ ਕੇ ਕਰੋ ਤੇ ਜਸੇਬੰਦੀ ਚਟਾਨ ਵਾਂਗੂ ਖੜੂਗੀ ਪਿੱਛੇ ਨਹੀਂ ਹਟੂਗੀ ਜਿਹੜੀ ਕੋਈ ਅੱਜ ਇੱਕ ਹਸਾਬ ਦੀ ਕਿਸ਼ਤੀ ਆ ਤੇ ਜਿਹੜਾ ਚੱਪੂ ਲਾਉਣ ਵਾਸਤੇ ਉਹਨੂੰ ਜਿਹੜਾ ਆਡਰ ਸੁਭਰਾ ਨੂੰ ਦੇ ਦਿੱਤਾ ਸੁਖਵਿੰਦਰ ਸਿੰਘ ਨੂੰ ਤੇ ਕੋਟ ਬੁੱਢਾ ਜਿਹੜੀ ਜਸੇਬੰਦੀਆ ਚਟਾਨਾਂੋਂ ਕਢੀ ਆ ਤੇ ਬਿਲਕੁਲੇ ਖੱਟ ਨਹੀਂ ਲੱਗਣ ਦਿੱਤੀ ਜਾਵੇ ਵੈਗਰਜੀ ਦਾ ਖਾਲਸਾ ਵੈਗਰ ਜਾਨੀ ਕੀ ਮਸਲਾ ਹੈ ਜਿਹੜਾ ਐਡੀ ਵੱਡੀ ਮੀਟਿੰਗ ਕੀਤੀ ਜਾ ਰਹੀ ਸੁਭਰਾ ਜੀ ਵੈਗਰਜੀ ਦਾ ਖਾਲਸਾ ਜੀ ਵੈਗਰਜੀ ਦੇ ਫਤਿਹ ਇਹਦੀ ਮਸਲਾ ਇਸ ਤਰ੍ਹਾਂ ਤੁਸੀਂ ਪੱਤਰਕਾਰ ਟੀਮ ਕੱਲ ਮੁੰਡਾ ਉੱਥੇ ਰਿਹਾ ਵਾ ਇਹ ਅਸਲ ਵਿੱਚ ਅਚਾਨਕ ਕੱਲ ਕੋਈ ਠੇਕੇਦਾਰਾਂ ਨਾਲ ਸਰਕਾਰ ਨਾਲ ਗੱਲ ਕਰਕੇ ਬਹੁਤ ਵੱਡੀ ਪੋਰਸ ਲੈ ਆ ਗਏ ਨਾਲ ਜਨਾਨੀਆਂ ਦੀ ਪੋਰਸ ਤੇ ਜੈਂਡਾ ਸਾਰਾ ਐਸਐਸਪੀ ਦੀ ਕਰਾਇਆ ਉਹਨਾਂ ਆ ਕੇ ਖਾਦੂ ਆਉਣ ਦੀ ਕੋਸ਼ਿਸ਼ ਕੀਤੀ ਸਾਡੇ ਕੋਲ ਚੰਦ ਬੰਦੇ ਉੱਥੇ ਗਏ ਸੀ ਜਿਨ੍ਹਾਂ ਨੂੰ ਮੁਖਤ ਤਕਲੀਫ ਸੀ ਉਹਨਾਂ ਨੇ ਆਖਿਆ ਵੀ ਨਹੀਂ ਸਾਡੀਆਂ ਪਹਿਲੀਆਂ ਰੋਣੀਆਂ ਲੱਕਿਆ ਮਨਕੇ ਦਾਸ ਨੂੰ ਫੋਨ ਕੀਤਾ ਮੈਂ ਵੀ ਉੱਥੇ ਗਿਆ ਜੀ ਵੈਸੇ ਤਾਂ ਅਸੀਂ ਠੇਕੇਦਾਰ ਨਾਲ ਮੈਂ ਗੱਲ ਕੀਤੀ ਵੀ ਤੁਸੀਂ ਕਾਲੇ ਨਾ ਪੋ ਕੋ ਬਹਿ ਕੇ ਗੱਲ ਕਰਾਂਗੇ ਇਹ ਡੀਐਸਪੀ ਨੇ ਵੀ ਇਹੋ ਗੱਲ ਕਹੀ ਪਾ ਆਪਾਂ ਬਹਿ ਕੇ ਗੱਲ ਕਰੀਏ ਪਰ ਕੁਝ ਬੰਦੇ ਵਿੱਚੋਂ ਜਿਹੜੇ ਹੀ ਉਹ ਤੁਹਾਨੂੰ ਪਤਾ ਹੁੰਦਾ ਤੇ ਕੁਝ ਪੁਲਿਸ ਨੇ ਵੀ ਜਿਹੜੀ ਕਾਲੀ ਕੀਤੀ ਹੈ ਮੈਨੂੰ ਨਹੀਂ ਪਤਾ ਉਹ ਠੇਕੇਦਾਰਾਂ ਨੇ ਗੱਲ ਕਾਲੀ ਕੀਤੀ ਹੈ ਕਹਿੰਦੇ ਸੀ ਖੈਦ ਕੋਈ ਨਾ ਕਹੀ ਕਹੇ ਬੰਦ ਨੂੰ ਗੱਲੇ ਬੰਦੇ ਨੂੰ ਕੋ ਗੱਲ ਲੱਗ ਜਾਂਦੀ ਪਰ ਉਥੇ ਜਦੋਂ लाठी चार्ज ਹੋ ਗਿਆ ਬੰਦਿਆਂ ਨੂੰ ਕੁੱਟਿਆ ਗਿਆ ਤੇ ਕੁੱਟ-ਕੁੱਟ ਕੇ ਧੂਧੂ ਕੇ ਬਸਾਂ ਦੇ ਵਿੱਚ ਸੁੱਟਿਆ ਗਿਆ ਫਿਰ ਸਾਨੂੰ ਪਤਾ ਨਹੀਂ ਲੱਗ ਦਿੱਤਾ ਗਿਆ ਕਿ ਨਹੀਂ ਕਿ ਇਥੇ ਥਾਣੇ ਨੇ ਕਿ ਇਥੇ ਥਾਣੇ ਜੋ ਫਿਰ ਥਾਣਿਆਂ ਤੇ ਗੱਲ ਨਹੀਂ ਰਹਤੀ ਉਹਨਾਂ ਨੂੰ ਜੇਲ੍ਹ ਚ ਦਿੱਤਾ ਰਾਤ ਨੂੰ ਉਹ ਪਤਾ ਨਹੀਂ ਕਿਹੜੀ ਹਾਲਾਤਾਂ ਦੇ ਵਿੱਚ ਆ ਕੇ ਇਹਦੀ ਦਵਾਈ ਮੁੱਕੀ ਹੋਣੀ ਹੈ ਕੋਈ ਹਾਰ ਦੀ ਦਵਾਈ ਖਾਂਦਾ ਬਾਅਦ ਉਹਨਾਂ ਨੂੰ ਰਾਤ ਦਾ ਜੇਲ੍ਹ ਤੇ ਦਿੱਤਾ ਗਿਆ ਸਾਡੇ ਤੋਂ ਮਗਰਮ ਨਹੀਂ ਕਿਸੇ ਨੇ ਜਾਇਆ ਗਿਆ ਇਹ ੱੱਕੇਸ਼ਾਈ ਜਿਹੜੀ ਇਹਦੀ ਬਹੁਤ ਮਾੜੀ ਗੱਲ ਆ ਜੀ ਕੋਈ ਵੀ ਸਰਕਾਰ ਹੋਵੇ ਪਬਲਿਕ ਨਹੀਂ ਬਣਾਈ ਹੁੰਦੀ ਆ ਪਬਲਿਕ ਦੀਆਂ ਵੋਟਾਂ ਨਾਲ ਬਣਾਈ ਹੁੰਦੀ ਆ ਇੰਨਾ ਧੱਕੇਸ਼ਾਹੀ ਜਿਹੜੀ ਪੁਲਸ ਦੇ ਨਹੀਂ ਹੋਣੀ ਚਾਹੀਦੀ ਹਾਂ ਜੇ ਕੋਈ ਕਰਨੀ ਹੈ ਗੱਲ ਤੇ ਸਾਡੇ ਤੋਂ ਮੰਤਰੀ ਵੋਟਾਂ ਲੈ ਨਾ ਸਕਦਾ ਆ ਕੇ ਪਬਲਿਕ ਨੂੰ ਬਾਹਰ ਗਿਆ ਗੱਲ ਕਰਨੀ ਤਾਂ ਕੀ ਦੁੱਖਤ ਕੀ ਨਹੀਂ ਤੁਹਾਨੂੰ ਦੋਹਾਂ ਦੀ ਗੱਲ ਸੁਣਦਾ ਠੇਕੇਦਾਰ ਦੀ ਵੀ ਸੁਣਦਾ ਸਾਡੀ ਵੀ ਸੁਣਦਾ ਸ਼ਾਇਦ ਕੋਹਲੇ ਨਿਕਲ ਹੋਦਾ ਤੇ ਡਾਂਗਾ ਸੋਟਿਆਂ ਨਾਲ ਤੇ ਤੁਸੀਂ ਕਿਤੇ ਵੀ ਹੱਲ ਨਹੀਂ ਦਿੱਦ ਕਿ ਨਿਕਲਦਾ ਵਿਖਿਆ ਡਾਂਗਾ ਸੋਟਿਆਂ ਸੁਪਰੀਮ ਕੋਰਟ ਦਾ ਆਰਡਰ ਆ ਜੂਨ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੈ 700 ਕਿਨੜ ਜਮੀਨ ਧੱਕੀ ਹੈ ਗ੍ਰਾਂਜ ਹੈ ਬੰਦੀ ਨੇ ਅਸੀਂ ਕੱਲ ਨੂੰ ਉੱਥੇ ਬੱਥਾ ਭਰ ਕੇ ਜਾ ਰਹੇ ਉਹਦੇ ਤੇ ਸਾਰਿਆਂ ਦੇ ਪਰਤੀ ਐਸਐਸਪੀ ਚਿਕਰ ਬਾਹਾਂ ਭੱਜੀਆਂ ਲੱਤਾਂ ਭੱਜੀਆਂ ਉਹ ਕਦੇ ਜ਼ਮੀਨ ਦਾ ਕਬਜ਼ਾ ਲੈ ਲਿਆ ਵਾ ਹੁਣ ਕਿਸੇ ਨੂੰ ਆਪਾਂ ਤੁਸੀਂ ਟਟਿਆਉਲੀਏ ਜਾਂ ਤਿਤਰੀਏ ਜਾਂ ਕੋਈ ਚਿੜੀ ਆ ਉਹ ਵੀ ਆਉਂਦੇ ਹੁੰਦੇ ਨੇ ਬੈਠੀ ਉਹਦੇ ਯਾਰ ਕਿੰਨੀਆਂ ਦੰਦੀਆਂ ਮਾਰਦੀਆਂ ਅੱਗੋਂ ਵੀ ਮੇਰਾ ਘਰ ਆਈ ਇਹ ਤਾਂ ਨਾ ਗੱਲ ਵੀ ਕਿਸੇ ਨੂੰ ਜੋਰਾ ਜੱਬੀ ਆ ਤੇ ਗੱਲ ਮਾਰੀ ਆ ਸਾਨੂੰ ਦੋਖਾ ਵੀ ਜਿਹੜਾ ਜੋਰਾ ਜੱਬੀ ਕੀਤੀ ਗੀ ਇਹ ਗੱਲ ਮਾਰੀ ਆ ਹੁਣ ਅਗਲਾ ਐਕਸ਼ਨ ਕੀ ਆ ਤੁਹਾਡੇ ਨੂੰ ਤੁਹਾਡੇ ਕੋਲੇ ਹੀ ਐਕਸ਼ਨ ਐ ਚੰਨੀ ਸੁਖਿੰਦਰ ਸਿੰਘ ਸਭਰਾ ਨੂੰ ਸਾਰਾ ਦੇ ਦਿੱਤਾ ਹੈ ਅਧਿਖਤਿਆਰ ਸਾਰੀਆਂ ਜੇਸਬੰਦੀਆਂ ਦੇ ਉਹ ਜੋ ਸਾਨੂੰ ਅਧਿਖਤਿਆਰ ਜਾਂ ਆਰਡਰ ਕਰਨਗੇ ਆ ਇਹਨੂੰ ਆਖਣ ਘੇਰੀ ਕੋਨੋਂ ਹਰ ਕੇ ਨੂੰ ਤੁਰਪਾਗੇ ਸਾਡਾ ਲੋਕ ਖਾਡਾ ਨੂੰ ਤੁਰਪਾਗੇ ਜੇ ਇਹਨੂੰ ਸਾਨੂੰ ਇਥੋਂ ਸਾਰੇ ਸੰਗਤ ਦਾ ਹੁਕਮ ਲੈ ਕੇ ਸਾਰੇ ਦੇ ਬਾਈ ਖੜੀਏ ਕਰਨਗੇ ਉਹ ਤੁਰਪਾਗੇ ਜੋ ਕਿਸਾਨ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਨੂੰ ਲੈ ਕੇ ਕੀ ਐਗ ਲੈਕਸ਼ਨ ਹੈ ਤੁਹਾਡਾ ਵੇਖੋ ਜੀ ਇਸੇ ਦੇ ਐਕਸ਼ਨ ਦੇ ਵਿੱਚੋਂ ਸਾਰਾ ਕੁਝ ਐਕਸ਼ਨ ਨਿਕਲਦਾ ਜਾਂਦੇ ਜਦੋਂ ਉੱਥੇ ਜਦੋਂ ਕੋਈ ਗੱਲ ਚੱਲੂਗੀ ਤੇ ਜਾਂਦੇ ਹੋਰ ਫੜਨਗੇ ਤੇ ਜਾਂ ਉਹਨਾਂ ਨੂੰ ਛੱਡੂਗਾ ਉਹਦੇ ਤੁਹਾਨੂੰ ਵੀ ਪਤਾ ਇਹ ਕੰਮ ਹੋਣਾ ਹੀ ਹੁਣ ਜਾਂਦੇ ਸਾਰੇ ਪਿੰਡਾਂ ਦੇ ਪਿੰਡਾਂ ਨੂੰ ਕਰ ਦੇਵਾਂਗੇ ਜੇਲ੍ਹ ਦੇ ਵਿੱਚ ਤੇ ਠੀਕ ਆ ਅੱਜ ਨਾ ਤੇ ਉਹਨਾਂ ਨੂੰ ਛੱਡਣਾ ਪਊ ਇੱਕ ਤਾਂ ਗੱਲ ਕਰਨੀ ਪਊਗੀ ਇਹ ਘੈਂਡੀ ਗੱਲ ਆ ਕਿਸਾਨ ਨੂੰ ਵੀ ਕਾਫੀ ਖਿੱਚਾ ਤੋਂ ਕੀਤੀ ਗਈ ਆ ਉਹ ਤੇ ਜੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਉਹਦੀ ਤੇ ਲਾਟ ਇੱਕ ਸੀ ਤੇ ਜਦੋਂ ਉਹਨੂੰ ਧੂ ਤੂ ਕੇ ਸੁੱਟਦੇ ਤੇ ਦੂਜੀ ਲਾਟਾਂ ਦਾ ਜਾਣੇਦਾਰ ਦੂਜੀ ਲਾਟ ਤੋਂ ਉਹਨਾਂ ਲਾਟ ਐ ਨਹੀਂ ਮੈਂ ਫੜਾਂਗੀ ਤੇ ਸ਼ਰਮ ਵਾਲੀ ਗੱਲ ਆ ਕਿ ਉਹਨਾਂ ਨੂੰ ਲਾਟ ਵੀ ਨਹੀਂ ਦਿੱਤੀ ਵੀ ਦੇਖ ਕੇ ਨਹੀਂ ਕਿ ਤੂੰ ਹੀ ਫਿਰ ਵੀ ਜਾਂਦੇ ਜਾਨਾ ਦੂਜੀ ਲਾਟ ਤੋਂ ਫੜੂ ਤੇ ਮਾਰੇ ਦੂਜੀ ਲਾਤੀ ਐ ਨਹੀਂ ਹੋਣਾ ਮੈਂ ਫੜਾਂਗੀ ਤੇ ਸ਼ਰਮ ਦੇ ਮਾਰੇ ਛੱਡ ਗਏ ਜੀ ਉਹਨੂੰ ਇਹ ਕੀ ਨਾ ਭਰਦਾ ਜੀ ਤੁਹਾਡਾ ਮਿਰਨਾ ਜਾਜਵੰਦਰ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਤਰਨਤਾਰਨ ਹੜਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਤੇ ਕੀ ਮਸਲਾ ਕੀ ਇਹ ਮੀਟਿੰਗ ਕੀਤੀ ਜਾ ਰਹੀ ਮਸਲਾ ਜੀ ਇਹ ਜਿਹੜਾ ਰੇਤਾ ਦੀ ਖੱਡ ਸਰਕਾਰ ਧੱਕੇ ਨਾਲ ਆ ਰਹੀ ਆ ਉਸ ਮਸਲੇ ਮਸਲੇ ਤੇ ਸਾਡੇ ਕਿਸਾਨਾਂ ਤੇ ਕੱਲ ਲਾਠੀ ਚਾਰਜ ਕੀਤਾ ਗਿਆ ਮੰਨ ਦੇ ਉੱਪਰ ਸਾਡੇ ਕਾਫੀ ਕਿਸਾਨ ਜਿਹੜੇ ਆ ਉਹਨਾਂ ਦੀਆਂ ਪੱਗਾਂ ਲਾਈਆਂ ਗਈਆਂ ਬੜੀ ਬੁਰੀ ਤਰ੍ਹਾਂ ਉਹਨਾਂ ਨੂੰ ਧੂਆਕੜੀ ਸੀ ਕਰਕੇ ਤੇ ਬੱਸਾਂ ਚ ਲਿਜਾ ਕੇ ਖਾਣੇ ਲਿਜਾਇਆ ਗਿਆ ਹੀ ਅਰੋਸ ਮਸਲੇ ਤੇ ਅੱਜ 5-4 ਜਥੇਬੰਦੀਆਂ ਜਿਹੜੀਆਂ ਇਕੱਠੀਆਂ ਆ ਕੇ ਬੜੀ ਵੱਡੀ ਮੀਟਿੰਗ ਕੀਤੀ ਆ ਬਹੁਤ ਵੱਡਾ ਕਾਫਲੇ ਦਾ ਰੂਪ ਧਾਰ ਕੇ ਵੱਡੇ ਪੱਧਰ ਤੇ ਇਕੱਠ ਦਾ ਜਿਹੜਾ ਕਾਹਨ ਕੀਤਾ ਜਾਊਗਾ ਇਕੱਠ ਮੁੱਕਿਆ ਜੀ ਹੁਣ ਇਸ ਤੋਂ ਅਗਲੀ ਰਣਨੀਤੀ ਤੁਹਾਡੀ ਕੀ ਹੈ ਜਿਹੜੇ ਹੁਣ ਕੀ ਕਰਨ ਜਾ ਰਹੇ ਦੇਖੋ ਜੀ ਇਹ ਸਾਰੇ ਜਥੇਬੰਦ ਜਿੰਨੇ ਵੀ ਅਸੀਂ ਸੂਬਾ ਆਗੂ ਲੈ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ ਸਾਰੇ ਇਕੱਠੇ ਹੋ ਕੇ ਮੀਟਿੰਗ ਤੇ ਇਹ ਕਰਦਾ ਇਹ ਮਕਸਦ ਆ ਤੇ ਸਾਰੇ ਇਕੱਠੇ ਹੋ ਕੇ ਸਲਾਹ ਕਰਕੇ ਕਦੋਂ ਤੁਰਨਾ ਵਾ ਉਹ ਅਗਲੀ ਰੂਪਰੇਖਾ ਜੀ ਹੁਣ ਥੋੜੇ ਟਾਈਮ ਤੱਕ ਤੁਹਾਨੂੰ ਦੱਸਾਂ। ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਤੇ ਇੱਕ ਜਿਹੜਾ ਅੰਗ ਇਨ ਬੰਦਾ ਸੀ ਉਹਦੀ ਵੀ ਕੋਟਮਾਰ ਪੁਲਿਸ ਵੱਲੋਂ ਕੀਤੀ ਗਈ ਉਹ ਤੇ ਕੀ ਕਰ? ਉਹ ਤੇ ਬਹੁਤ ਜ਼ਿਆਦੀ ਮਾਰੀ ਹਰਕਤ ਕੀਤੀ ਜੀ ਮੁਲਾਜ਼ਮ ਸਾਡੇ ਉਹ ਜਿਹੜੇ ਵੀਰ ਆ ਮੁਲਾਜ਼ਮ ਸਾਡੇ ਭਰਾ ਨੇ ਸਾਡੀਆਂ ਭੈਣਾ ਨੇ ਜਿਹੜੇ ਮੁਲਾਜ਼ਮ ਨੇ ਪਰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ ਇੱਕ ਤਾਂ ਉਹ ਵਿਚਾਰੇ ਦੀ ਲਾਤ ਵੀ ਆ ਗਈ ਉਹ ਉਲਟਾ ਨੂੰ ਤੂਹਕ ਨਹੀਂ ਸੀ ਕੀਤੀ ਗਈ ਇਹ ਬਹੁਤ ਮੰਦ ਭਾਗੀ ਘਟਨਾ ਜਿਹੜੀ ਹੋਈ ਬੰਦੇ ਛੱਡ ਦਿੱਤੇ ਗਏ ਪੁਲਿਸ ਵੱਲੋਂ ਨਹੀਂ ਜੀ ਕੋਈ ਬੰਦਾ ਨਹੀਂ ਛੱਡਿਆ ਪਹਿਲਾਂ ਕਹਿੰਦੇ ਸਾਰੀ ਗੇਠਾਂ ਦੇ ਆ ਬਾਜ ਸਾਨੂੰ ਖਬਰ ਮਿਲੀ ਪੀ ਚੋਲੇ ਠਾਣੇ ਆ ਹੁਣ ਪੱਟੀ ਦਾ ਤਾਂ ਕਹੀ ਜਾਂਦੇ ਆ ਵੇਖੋ ਜਿੰਨਾ ਚਿਰ ਛੱਡਦੇ ਨਹੀਂ ਕੀ ਕਹਿ ਸਕਦੇ ਆ ਜੀ ਮੀਟਿੰਗ ਕੀਤੀ ਜਾ ਰਹੀ ਹੈ ਕਿਹੜਾ ਸੰਬੰਧ ਕੀਤੀ ਜਾ ਰਹੀ ਹੈ ਇਸ ਵਾਰ ਇਹ ਜੀ ਨਜਾਇਜ਼ ਖੱਡ ਜਿਹੜੀ ਆ ਉਹ ਸਰਕਾਰ ਦੀ ਸਰਪ੍ਰਸਤੀ ਰੇਟ ਚ ਚਾਲੂ ਕੀਤੀ ਇਹਨਾਂ ਨੇ ਕੱਲ ਜਿਹੜੀ 7-8 ਮਹੀਨਿਆਂ ਤੋਂ ਪਿੰਡ ਦੇ ਪੀੜਤ ਲੋਕ ਜਿਹੜੇ ਆ ਜਿਹੜੇ ਦਰਿਆਵਾਂ ਵਿੱਚ ਨਿਕਰਾ ਸਮਝਦੇ ਆ ਜਿਹੜੇ ਦਰਿਆਵਾਂ ਦੀ ਮਾਰ ਥਲੇ ਸੀਗੇ ਉਹਨਾਂ ਲੋਕਾਂ ਨੇ ਰੋਕਾਰ ਕਾਇ ਕੀਤੀ ਸੀ ਤੇ ਕੱਲ ਪੂਰੀ ਤਰ੍ਹਾਂ ਸਰਕਾਰ ਦੀਆਂ ਤੇ ਦਮ ਤਾਬਕ ਵਾਈ ਫੋਰਸ ਹੋ ਕੇ ਪੁਲਿਸ ਫੋਰਸ ਆਈ ਆ ਠੇਕੇਦਾਰਾਂ ਦੇ ਨਾਲ ਮੈਨੂੰ ਭਾਗ ਲਿਆ ਵਾ ਤੇ ਸਾਡੇ ਕਿਸਾਨ ਆਗੂਆਂ ਨੂੰ ਕੁੱਟ ਕੇ ਉੱਥੋਂ ਚੁੱਕ ਕੇ ਜੇਲ੍ਹ ਤੋਂ ਸੁਟ ਗਈ ਕਿ ਉਹ ਖੱਡ ਜਿਹੜੀ ਉਹ ਚਾਲੂ ਕਰਨ ਦੇ ਆ ਰਹਾ ਰਸਤਾ ਬਣਾਉਂਦੇ ਆ ਉਹਦੇ ਵਾਸਤੇ ਮੀਟਿੰਗ ਜਿਹੜੀ ਉਹ ਕੀਤੀ ਗਈ ਹੁਣ ਅਗਲੀ ਰਣਨੀਤੀ ਕੀ ਹੈ ਜੀ ਤੁਹਾਡੀ ਅਗਲੀ ਰਣਨੀਤੀ ਸੀ ਮੀਟਿੰਗ ਚੱਲ ਰਹੀ ਆ ਇਸ ਤੋਂ ਬਾਅਦ ਹੁਣੇ ਐਲਾਨ ਕਰ ਦੇਣਾ ਵਾ ਐਲਾਨ ਕਰਕੇ ਜਿਹੜਾ ਵਾ ਉਹ ਤੁਰਾਂਗੇ ਜਿਹੜੇ ਬਣੇਗੇ ਤੁਰਾਂਗੇ ਉਹ ਸਾਰੀਆਂ ਜਥੇਬੰਦੀਆਂ ਨਾਲ ਰਾਏ ਕਰਕੇ ਤੇ ਐਲਾਨ ਨਾ ਹੋਊਗਾ ਕੋਈ ਕਿਸਾਨ ਵੀ ਗ੍ਰਿਫਤਾਰ ਕੀਤੇ ਗਿਆ ਗੱਲ ਹਾਂਜੀ ਗ੍ਰਿਫਤਾਰ ਕਿਸਾਨ ਜਿਹੜੇ ਆ ਉਹ 16 17 ਕੀਤੇ ਗਿਆ ਉਹਨਾਂ ਨੂੰ ਜੇਲ੍ਹ ਸਟਾਇਆ ਗਿਆ ਵਾ ਪਰ ਅਸੀਂ ਉਹਨਾਂ ਨੂੰ ਛਡਾਉਣ ਦੀ ਕੋਈ ਹਾਲ ਦੀ ਘੜੀ ਕੋਈ ਗੱਲ ਨਹੀਂ ਕਰਦੀ ਕਿਉਂਕਿ ਉਹ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ ਨਹੀਂ ਜੇ ਆਪਣੀ ਰੋਜੀ ਰੋਟੀ ਨੂੰ ਬਚਾਉਣ ਲਈ ਆਪਣੀ ਜ਼ਮੀਨ ਜਾਇਦ ਬਚਾਉਣ ਵਾਸਤੇ ਉਹ ਆਪਣਾ ਲੜਾਈ ਲੜ ਰਹੇ ਸੀਗੇ ਪਰ ਸਰਕਾਰ ਨੇ ਮੰਤਰੀ ਨੇ ਪੂਰਾ ਤਸ਼ੱਦਦ ਕਰਵਾ ਕੇ ਉਹਨਾਂ ਨੂੰ ਜੇਲ੍ਹ ਸਟਾਇਆ ਵਾ ਅਸੀਂ ਕਿਨੇ ਵਿੱਚ ਜੇਲ੍ਹ ਸਟਾਇਆ ਤੁਹਾਡੇ ਢਿੱਡ ਭਰਦੇ ਆ ਤੇ ਹੋਰ ਵੀ ਬਹੁਤ ਵਾ ਜਿੰਨੇ ਮਰਜ਼ੀ ਜੇਲ੍ਹਾਂ ਨੂੰ ਲੈ ਜਾਓ ਪਰ ਜੇਲ੍ਹਾਂ ਦਾ ਹੱਲ ਨਹੀਂ ਹੱਥ ਘੜੀਆਂ ਲਾ ਕੇ ਇਹ ਰੇਤਾ ਦੀ ਖੱਡ ਚਲਾਉਣ ਇਹ ਲੋਕਾਂ ਨੂੰ ਆਰਾ ਨਹੀਂ ਖੜੇ ਕਿਸਾਨਾਂ ਦਾ ਕਹਿਣਾ ਹੈ ਕਿ ਪਿੰਡ ਸਬਰਾ ਅਤੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਇਹ ਦਰਿਆ ਵੱਡੇ ਪੱਧਰ ਤੇ ਤਬਾਹੀ ਮਚਾ ਸਕਦਾ ਹੈ ਜਿਸ ਕਰਕੇ ਉਹ ਇਸ ਦਾ ਵਿਰੋਧ ਕਰ ਰਹੇ ਨਹੀਂ ਉਹਨਾਂ ਕਿਹਾ ਕਿ ਉਹ ਕਿਸੇ ਵੀ ਹਾਲਤ ਦੇ ਵਿੱਚ ਰੇਤੇ ਦੀ ਖੱਡ ਨਹੀਂ ਚੱਲਣ ਦੇਣਗੇ ਉਹਨਾਂ ਕਿਹਾ ਕਿ ਇਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ ਜੇਕਰ ਸਰਕਾਰ ਦੇ ਵੱਲੋਂ ਇਹ ਖੱਡ ਨੂੰ ਬੰਦ ਨਾ ਕੀਤਾ ਗਿਆ ਪੱਟੀ ਤੋਂ ਗੁਰਦੇਵਾਲ ਸਿੰਘ ਪੰਜਾਬ ਲੁੱਕ ਚੈਨਲ